ਮਨਪ੍ਰੀਤ ਸਿੰਘ।
ਕੀ ਗੱਲ ਹੋਈ ਇਹਨੂੰ?
ਪਤਾ ਨਹੀਂ, ਅਸੀਂ ਤੇ ਅੰਦਰ ਹੀ ਅੰਤ ਬਾਅਦ ਚ ਪਤਾ ਲੱਗਾ ਵਾ।
ਹਾਂ, ਕੀ ਹੋਇਆ ਸੀ?
ਪਤਾ ਨਹੀਂ, ਅੰਤ ਬਾਅਦ ਵਿੱਚ ਪਤਾ ਲੱਗਾ ਕੋਈ ਗੋਲੀਆਂ ਮਾਰ ਗਿਆ ਵਾ।
ਕੌਣ ਮਾਰ ਕੇ ਗਿਆ?
ਪਤਾ ਨਹੀਂ।
ਤੇ ਕਦੋਂ ਦੀ ਗੱਲ ਹੈ?
ਰਾਤੀ।
ਕਿੰਨੇ ਕਿੰਨੀਆਂ ਗੋਲੀਆਂ ਮਾਰੀਆਂ ਪਤਾ?
ਮੈਨੂੰ ਨਹੀਂ ਪਤਾ।
ਕਿੱਥੇ ਮਾਰੀਆਂ?
ਇਹ ਵੀ ਨਹੀਂ ਪਤਾ।
ਤੇ ਘਰੋਂ ਬਾਹਰ ਗਿਆ ਸੀਗਾ?
ਅਸੀਂ ਤੇ ਅੰਦਰ ਟੀਵੀ ਵੇਖਣ ਨੇ ਸੀ ਤੇ ਪਤਾ ਨਹੀਂ ਲੱਗਾ ਕਦੋਂ ਚਲ ਗਿਆ। ਸਾਢੇ ਕੁ ਦਸ ਵਜੇ ਦੀ।
ਤੇ ਹੁਣ ਹੁਣ ਪਤਾ ਤੁਹਾਨੂੰ ਜਿੰਦਾ ਸਾਹਿਬ ਡੈਥ ਹੋ ਗਈ ਆ?
ਉਹ ਸਾਡੇ ਭਾਜੀ ਗਿਆ ਸੀ ਉੱਥੇ ਤੇ ਉਹਨੇ ਦੱਸਿਆ ਵਾ।
ਤੇ ਕੀ ਕੰਮ ਕਰਦੇ ਸੀਗੇ?
ਕੈਟਰਿੰਗ ਫਰੂਟ ਵਾਲੇ ਤੇ ਜਾਂਦਾ ਸੀ।
ਕੀ ਗੱਲ ਕੀ ਹੋਈ ਆ?
ਗੱਲ ਸਾਨੂੰ ਪਤਾ ਹੀ ਨਹੀਂ ਆ, ਦਸ ਸਾਢੇ ਦਸ ਵਜੇ ਪਤਾ ਲੱਗਾ ਜੀ।
ਅੱਛਾ।
ਤੇ ਮੇਰਾ ਬੇਟਾ ਗਿਆ ਵਾ ਘਰੋਂ ਮੈਨੂੰ ਲੈਣ, ਤੇ ਅਸੀਂ ਇੱਧਰ ਆ ਗਏ। ਸਾਢੇ ਕੁ ਦਸ ਵਜੇ ਦੀ ਗੱਲ ਹੈ।
ਕੀ ਨਾਂ ਉਹਦਾ ਮੁੰਡੇ ਦਾ?
ਮਨਪ੍ਰੀਤ ਸਿੰਘ।
ਤੇ ਕਿੰਨੀ ਉਮਰ ਹੈਗੀ ਆ?
ਉਮਰ ਉੱਨੀ ਕੁ ਉੱਨੀ ਸਾਲ।
ਉੱਨੀ ਕੁ ਸਾਲ ਵਾ, ਉੱਨੀ ਵੀਹ ਸਾਲ।
ਅੱਛਾ।
ਹਾਂਜੀ।
ਤੇ ਕੀ ਲੜਾਈ ਲੜੂਈ ਹੋਈ ਕੋਈ?
ਨਾ ਨਾ, ਕੋਈ ਲੜਾਈ ਨਹੀਂ ਹੋਈ ਵੀ।
ਨਹੀਂ, ਉੱਥੇ ਬਾਹਰ ਕਿ ਬਾਹਰ ਕੀ ਹੋਇਆ?
ਬਾਹਰ ਕੁਛ ਨਹੀਂ, ਇੱਥੋਂ ਆਂਦੇ ਮੁੰਡੇ ਦੋ ਗਏ ਨਾਲ।
ਅੱਛਾ।
ਤੇ ਉਹ ਤੋਂ ਰਾਹ 'ਚ ਪਤਾ ਨਹੀਂ ਕਿ ਵੱਡੇ ਨੂੰ ਫੋਨ ਕੀਤਾ ਵਾ ਭਈ ਕੋਈ ਗੋਲੀ ਮਾਰ ਗਿਆ ਵਾ।
ਅੱਛਾ, ਤੇ ਪੁਲਿਸ ਆਈ ਆ?
ਹਾਂਜੀ। ਨਾ, ਪੁਲਿਸ ਇਹਨਾਂ ਕੋਲ ਇੱਕ ਵਾਰ ਸਾਈਨ ਕਰਾ।
ਕੁਛ ਨਹੀਂ ਹੋਈ ਇੱਥੋਂ ਤੇ ਹੱਸਦੇ ਖੇਡਦੇ ਗਏ ਤਿੰਨੇ ਹੀ, ਦੋ ਯਾਰ ਦੋਸਤ ਸੀ, ਇੱਕ ਚਾਚੇ ਦਾ ਮੁੰਡਾ ਸੀ।
ਹਾਂ।
ਤੇ ਗਾੜੀ ਪਤਾ ਨਹੀਂ ਕੀ ਗੱਲ ਹੋਈ ਆ, ਤੇ ਬਾਅਦ ਚ ਸਾਨੂੰ ਪਤਾ ਲੱਗਾ ਵਾ ਵੀ ਮੁੰਡੇ ਦੱਸਦੇ ਨਹੀਂ ਕਰਦੇ ਵੀ ਦੱਸਣਾ ਨਹੀਂ ਚਾਹੀਦਾ ਜਨਾਨੀਆਂ ਨੂੰ, ਤੇ ਬਾਅਦ ਚ ਪਤਾ ਲੱਗਾ ਵੀ ਗੋਲੀ ਵੱਜ ਗਈ ਆ।
ਹਾਂ। ਕਿੰਨੀਆਂ ਗੋਲੀਆਂ ਵੱਜੀਆਂ?
ਇੱਕੋ ਹੀ ਆਂਦੇ ਵੱਜੀ ਵੱਖੀ 'ਚ, ਆਰ ਪਾਰ ਹੋ ਗਈ।
ਅੱਛਾ। ਤੇ ਕਿੰਨੀ ਉਮਰ ਹੈਗੀ?
ਉਨ- ਉੱਨੀ ਕੁ ਸਾਲ ਦੇ। ਕੁਛ ਨਹੀਂ ਸਾਨੂੰ ਤੇ ਕੋਈ ਪਤਾ ਨਹੀਂ ਲੱਗਣ ਡਿਆ ਕੀ।
ਪੁਲਿਸ ਆਈ?
ਪੁਲਿਸ ਆਈ ਸਵੇਰੇ, ਅੰਗੂਠਾ ਲਵਾ ਕੇ ਲੈ ਗਈ ਇਹਦੀ ਮੰਮੀ ਕੋਲੋਂ ਤੇ ਵਹੁਟੀ ਦੇ ਸਾਈਨ ਕਰਾ ਕੇ ਲੈ ਗਈ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਕੁਛ ਨਹੀਂ ਕਿਹਾ। ਉਹ ਜੇ ਮੁੰਡਿਆਂ ਨੂੰ ਨਹੀਂ ਦੋਵਾਂ ਨੂੰ ਛੱਡਣ ਡਿਆ ਜਿਹੜੇ ਨਾਲ।
ਅੱਛਾ, ਤੇ ਪੁ- ਪੁਲਿਸ ਨੂੰ ਤੁਸੀਂ ਰਾਤ ਜਦੋਂ ਨਹੀਂ ਘਰ ਆਇਆ ਤਾਂ ਉਦੋਂ ਪੁਲਿਸ ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ?
ਉਦੋਂ ਸਾਰੇ ਸਾਡੇ ਭੱਜ ਗਏ, ਇੱਥੋਂ ਪਤਾ ਲੱਗ ਗਿਆ।
ਤੇ ਕਿੰਨੇ ਵਜੇ ਦੀ ਗੱਲ ਰਾਤ?
ਦਸ ਕੁ ਵਜੇ ਦੀ ਗੱਲ ਆ, ਦਸ ਸਾਢੇ ਦਸ ਦੀ।
ਤੇ ਕਿੱਥੇ ਗੋਲੀਆਂ ਮਾਰ ਕਿੱਥੇ ਮਾਰੀਆਂ?
ਇੱਧਰ ਸੂਏ ਤੇ ਗੁੰਨੋਵਾਲ ਮੋੜ ਤੇ।
ਅੱਛਾ, ਤੇ ਕਿੰਨੀਆਂ ਗੋਲੀਆਂ ਵੱਜੀਆਂ, ਪਤਾ ਕੁਛ?
ਤੇ ਹੁਣ ਕੀ ਮੰਗ ਕਰਦੇ ਜੀ ਤੁਸੀਂ?
ਇਹ ਨਹੀਂ ਪਤਾ ਵੀ ਇਹ ਆ ਵੀ ਇੱਕ ਆਂਦੇ ਵੱਜੀ ਆ ਵੱਖੀ 'ਚ ਵੱਜ ਕੇ ਤੇ ਆਰ ਪਾਰ ਹੋ ਗਈ।
ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ ਉਹਨਾਂ ਕੋਈ ਲੜਾਈ ਝਗੜਾ ਸੀ?
ਅੱਛਾ, ਤੇ ਕੋਈ ਲ- ਰੰਜਿਸ਼ ਕੋਈ ਪੁਰਾਣੀ ਲੜਾਈ ਲੜੂਈ ਦਾ ਕੋਈ?
ਕੋਈ ਪੁਰਾਣੀ ਰੰਜਿਸ਼?
ਨਹੀਂ ਨਹੀਂ, ਕੋਈ ਨਹੀਂ ਝਗੜਾ। ਇੱਥੋਂ ਹੱਸਦੇ ਖੇਡਦੇ ਮੁੰਡੇ ਗਏ ਆ ਤਿੰਨੇ ਜਾਣੇ।
ਮਾਰੀ ਪਤਾ ਕਿੰਨੀ ਗੋਲੀ?
ਵਿਆਹ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ?
ਇਹ ਨਹੀਂ ਨਾ ਪਤਾ ਸਾਨੂੰ।
ਕੀ ਮੰਗ ਕਰਦੇ ਜੀ?
ਕੀ ਕੰਮ ਕਰਦਾ?
ਮੰਗ ਸਾਨੂੰ ਇਨਸਾਫ ਹੋਣਾ ਚਾਹੀਦਾ।